ਤੁਸੀਂ ਵੇਖ ਰਹੇ ਹੋ ਪੰਜਾਬ ਨਿਊਜ਼ ਸੱਤ। ਸੀਵਰੇਜ ਹਾਲ ਦੇ ਢੱਕਣ ਉੱਚੇ ਚੱਕਣ ਨੂੰ ਲੱਗ ਗਏ ਪੂਰੇ ਦੋ ਮਹੀਨੇ। ਸੀਵਰੇਜ ਬੋਰਡ ਮੋਰਿੰਡਾ ਵੱਲੋਂ ਮਿਲ ਰੋਡ ਮੋਰਿੰਡਾ ਤੇ ਪੱਟੇ ਗਏ ਟੋਏ ਲੋਕਾਂ ਲਈ ਬਣੇ ਮੁਸੀਬਤ। ਸੀਵਰੇਜ ਬੋਰਡ ਮੋਰਿੰਡਾ ਵੱਲੋਂ ਦੋ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ ਮਿਲ ਰੋਡ ਮੋਰਿੰਡਾ ਤੇ ਸੀਵਰੇਜ ਦੇ ਢੱਕਣ ਉੱਚੇ ਚੱਕਣ ਨੂੰ ਦੋ ਮਹੀਨੇ ਤੋਂ ਵੱਧ ਦਾ ਸਮਾਂ ਲੱਗ ਗਿਆ ਹੈ। ਮਿਲ ਰੋਡ ਮੋਰਿੰਡਾ ਤੇ ਪੱਟੇ ਹੋਏ ਟੋਇਆ ਕਾਰਨ ਹੋ ਸਕਦਾ ਹੈ ਕੋਈ ਵੱਡਾ ਹਾਦਸਾ। ਸੀਵਰੇਜ ਬੋਰਡ ਦੇ ਅਧਿਕਾਰੀ ਟੋਏ ਪੱਟ ਕੇ ਭੁੱਲ ਗਏ। ਸੀਵਰੇਜ ਬੋਰਡ ਉਡੀਕ ਰਿਹਾ ਹੈ ਕੋਈ ਵੱਡੇ ਹਾਦਸੇ ਨੂੰ। Punjab news ਸੱਤ ਰਿਪੋਰਟ, ਸੋਨੀ ਸਾਗੀ।
ਸਾਰਾ ਗੱਡੀ ਦਾ ਵੀ ਦੱਸਾਂ ਵਿੱਚ। ਹਾਂਜੀ।
ਹਾਂਜੀ ਸਰ, ਥੋੜ੍ਹੇ ਜਿਹੇ ਦਿਨ ਹੋਏ ਆ, ਸਾਡੇ ਇੱਥੇ ਸੀਵਰੇਜ ਬੋਰਡ ਵਾਲਿਆਂ ਨੇ ਪੱਟ ਕੇ ਜੁਆਇੰਟ ਜੋੜਿਆ ਸੀ, ਜਿਹੜਾ ਕਿ ਇੱਕ ਮਹੀਨਾ ਹੋ ਗਿਆ ਇਹਨੂੰ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸੀ। ਸੀਵਰੇਜ ਬੋਰਡ ਵਾਲਿਆਂ ਨੂੰ ਸਾਰਿਆਂ ਨੂੰ ਪਾਇਆ ਹੋਇਆ ਜੀ, ਇਹਨਾਂ ਦਾ ਗਰੁੱਪ ਬਣਿਆ ਹੋਇਆ ਮਿਲ ਰੋਡ ਤੇ, ਤਿੰਨ ਜਗ੍ਹਾ ਤੇ ਤੇ ਉਰੇ ਪੱਟਿਆ ਹੋਇਆ, ਤਿੰਨ ਚਾਰ ਜਗ੍ਹਾ ਤੇ ਸਾਰੀ ਜਿਹੜੀ ਟਾਇਲ ਆ ਉਹ ਦਬ ਚੁੱਕੀ ਆ।
ਮਸ਼ੀਨਾਂ ਵੀ ਆ ਗਈਆਂ ਪਰ ਚੱਲਦੀ ਕਦੇ ਨਹੀਂ ਦੇਖੀ ਅਸੀਂ।
ਚੱਲਦੀ ਕਦੇ ਨਹੀਂ।
ਸਫਾਈ ਕੋਈ ਨਹੀਂ ਹੋ ਰਹੀ। ਉਹਦੇ ਬਾਅਦ ਆ ਗੱਡੀ ਉਧਰ ਨਵੀਂ ਗੱਡੀ ਦਾ ਨੁਕਸਾਨ ਹੋਇਆ ਜੀ ਉਹਦੇ ਸਾਰਾ।
ਤੇ ਸਾਰਿਆਂ ਨੂੰ
ਬੋਨਟ ਤੜਾ ਕੇ ਗਿਆ ਬੰਦਾ ਉਹਦੇ, ਛੱਤੀ ਸੌ ਗਾਲ ਕੱਢ ਕੇ ਗਿਆ।
ਵੀਡੀਓ ਜਿਹੜੀ ਤੁਹਾਨੂੰ ਸਾਡੇ ਕੋਲ ਆ, ਅਸੀਂ ਗਰੁੱਪ ਸੀਵਰੇਜ ਬੋਰਡ ਵਾਲਿਆਂ ਨੂੰ ਪਾਈ ਹੋਈ ਹੈ ਜੀ ਗਰੁੱਪ ਦੇ ਵਿੱਚ ਵੀ। ਤੇ ਉਹ ਤੋਂ ਬਾਅਦ
ਕੋਈ ਬੱਚਾ ਵੀ ਗਿਰ ਸਕਦਾ ਛੋਟਾ ਵਿੱਚ ਵੀ, ਪਾਈਪ ਪਾਇਆ ਵਾ, ਕੰਗਾ ਪਿਆ ਪਾਈਪ।
ਤੁਸੀਂ ਨਾ ਹਾਂਜੀ।
ਲਾਈਟਾਂ ਜੀ, ਇੱਕ ਪਾਸੇ ਦੀਆਂ ਲਾਈਟਾਂ ਜਿਹੜੀਆਂ ਬਲਦੀਆਂ, ਇੱਕ ਪਾਸੇ ਦੀ ਲਾਈਟ ਬਲਦੀ ਨਹੀਂ।
ਪਰਲੀ ਸਟਰੀਟ ਲਾਈਟ ਬਲਦੀ ਹੈ ਜੀ, ਆ ਤਾਂ ਕਦੇ ਜਿੱਦਣ ਦੀ ਲੱਗੀ ਹੈ ਬਲੀ ਨਹੀਂ, ਜਾਂ ਤਾਂ ਇਹਨੂੰ ਤਾਰ ਤੂਰ ਨਹੀਂ ਪਈ ਜਾਂ ਕੋਈ ਬੱਲਬ ਨਹੀਂ ਪਏ, ਵੈਸੇ ਹੀ ਖੰਭੇ ਗੱਡੇ ਵੇ, ਪਤਾ ਨਹੀਂ ਇਹ ਚੱਲੀ ਹੋਣੀ ਜਿੱਦਣ ਦੀ ਲੱਗੀ ਆ।
ਬਾਕੀ ਆਪਣਾ ਵਿਕਾਸ ਤੁਸੀਂ ਦੇਖ ਲਓ, ਮੇਨ ਰੋਡ ਆ ਆਪਣਾ ਮੋਰਿੰਡੇ ਦਾ।
ਮਿਲ ਰੋਡ ਤੇ ਜ਼ਿਆਦਾ ਆਵਾਜਾਈ ਆ, ਪਰ ਇੱਥੇ ਸੁਣਵਾਈ ਕਿਸੇ ਦੀ ਕੋਈ ਕੰਮ ਨਹੀਂ ਹੋ ਰਿਹਾ। ਟੋਏ ਜਿੱਥੇ ਪੱਟ ਕੇ ਪੱਟ ਕੇ ਉੱਦਾਂ ਹੀ ਛੱਡ ਗਏ ਜੀ, ਜਿੱਥੇ ਕੋਈ ਪਾਈਪ ਪਿਆ ਪਾਈਪ ਉੱਤੇ ਹੀ ਪਿਆ ਜੀ, ਨੁਕਸਾਨ ਹੋ ਰਿਹਾ, ਨੁਕਸਾਨ ਹੋ ਰਿਹਾ ਬੰਦਿਆਂ ਦਾ।
ਆਹ ਦੇਖ ਲਓ, ਉਹਨੇ ਪੈਚ ਲਾਇਆ ਦਾ ਜੀ, ਆਹ ਪੰਦਰਾਂ ਦਿਨ ਹੀ ਹੋਏ, ਫੇਰ ਉਰੇ ਆਹ ਪੱਟਿਆ।
ਆਪ ਅਸੀਂ ਦਿਹਾੜੀਆਂ ਲਿਆ ਕੇ ਆਪ ਕੰਮ ਕਰਵਾਈਦਾ ਉਹਨੇ, ਪਰ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆ ਰਿਹਾ।
ਮਾਤਾ ਜੀ, ਆ ਤੁਹਾਡੇ ਨਾਲ ਇੱਕ ਟੋਆ ਪੱਟਿਆ ਹੋਇਆ ਸੀਵਰੇਜ ਬੋਰਡ ਵਾਲਿਆਂ ਨੇ, ਕਿੰਨਾ ਕੁ ਚਿਰ ਹੋ ਗਿਆ ਇਹਨਾਂ ਨੂੰ ਪੱਟੇ ਨੂੰ ਜੀ?
ਦੋ ਡੇਢ ਮਹੀਨਾ ਹੋ ਗਿਆ ਇਹਨੂੰ ਪੱਟੇ ਨੂੰ।
ਹਾਂਜੀ।
ਕੋਈ ਨਹੀਂ ਆਇਆ ਇੱਥੇ, ਕੋਈ ਹੱਲ ਨਹੀਂ ਹੋਇਆ ਹੈਗਾ ਇਹਦਾ। ਸਾਨੂੰ ਵੀ ਸਾਂ ਸਾਰੇ ਘਰ ਨੂੰ ਵੀ ਮਕਾਨ ਨੂੰ ਵੀ ਖਤਰਾ ਸਾਨੂੰ ਇੱਥੇ, ਜੇ ਭਰ ਜਾਂਦਾ ਪਾਣੀ ਦੇ ਗੈਰ, ਮੀਂਹ ਦੇ ਗੈਰ।
ਠੀਕ ਹੈ ਜੀ। ਕਿਆ ਪ੍ਰਸ਼ਾਸਨ ਨੂੰ ਤੁਸੀਂ ਕਿਆ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਐਂ ਕਹਿਣਾ ਚਾਹੁੰਦੇ ਵੀ ਇਹ ਭਰ ਦੇਵੇ, ਠੀਕ ਕਰ ਦੇਵੇ ਇਹਨੂੰ ਬਸ ਆ।
ਠੀਕ ਹੈ ਵੀਰ ਜੀ, ਇਹ ਸੀਵਰੇਜ ਬੋਰਡ ਵਾਲੇ ਟੋਆ ਪੱਟ ਕੇ ਚਲੇ ਗਏ, ਕਿੰਨਾ ਕੁ ਚਿਰ ਹੋ ਗਿਆ ਜੀ?
ਇਹਨੂੰ ਦੋ ਢਾਈ ਮਹੀਨੇ ਹੋ ਗਏ, ਤੈਨੂੰ ਇੱਦਾਂ ਹੀ ਪੱਟ ਕੇ ਲੰਘ ਗਏ, ਮੁੜ ਕੇ ਕਿਸੇ ਨੇ ਸਾਰ ਦਿੱਤੀ ਨਹੀਂ। ਇਹ ਮਿੱਟੀ ਮਸ਼ੀਨ ਆ ਮੇਰੇ ਕੋਲ ਜੇਸੀਬੀ, ਮੈਂ ਪਾਸੇ ਕਰੀ ਗਿਆ ਸੜਕ ਤੇ ਹੀ ਮਿੱਟੀ, ਉਹਦੇ ਬੱਚੇ ਖੇਡਦੇ ਸਾਡੇ ਨਿਆਣੇ ਤੇ ਰੋਡ ਰੋਡ ਤੇ ਕਿਤੇ ਲੰਘਦੇ ਵੜਦੇ ਆ ਉਰੇ। ਇਹ ਦਿੱਕਤ ਆ, ਉਹ ਉਰੇ ਕੋਈ ਗਿਰ ਗਿਆ ਰਾਤ ਨੂੰ, ਕੋਈ ਮਰ ਗਿਆ ਫਿਰ ਜੀ ਕੌਣ ਜ਼ਿੰਮੇਵਾਰ ਇਹਦਾ?